ਜਿਹੜਾ ਨਵਾਂ ਅਕਾਲੀ ਦਲ ਹੈ ਉਹ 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 ਵੀ ਪਿੱਛੇ ਹਟਿਆ।
ਨਵਾਂ ਅਕਾਲੀ ਦਲ ਆ, ਦੇਖੋ, ਨਹੀਂ ਅੱਗੇ ਨਹੀਂ ਵਧਿਆ। ਬਾਦਲਵਾਦ ਦਾ ਬਾਈ ਜੀ ਭੂਤ ਤੀਹ ਸਾਲਾਂ 'ਚ ਇਹਨਾਂ ਦੇ ਦਿਮਾਗ 'ਚ ਇੰਨਾ ਵੜ ਗਿਆ। ਲੋਕ ਇਹ ਕਹਿ ਰਹੇ ਨੇ ਵੀ ਤੁਹਾਡੀ ਲੜਾਈ ਇਹ ਆ ਵੀ ਮੈਂ ਰਨ ਬਣਨਾ ਭਾਜਪਾ ਦੀ, ਪਤੀ ਪਤਨੀ ਵਾਲਾ ਰਿਸ਼ਤਾ ਜਿਹੜਾ ਬਾਦਲ ਨੇ ਕੀਤਾ, ਉਹ ਕਹਿੰਦਾ ਮੈਂ ਰਨ ਬਣਨਾ।
ਜੀ। ਉਹ ਕਹਿੰਦੇ ਦੌੜ ਦੌੜ ਲੱਗੀ ਹੋਈ ਆ ਲੋਕਾਂ 'ਚ ਇਹ ਗੱਲ ਹੈ।
ਲੋਕ ਇਹ ਕਹਿੰਦੇ ਨੇ। ਹੁਣ ਇਹਨੂੰ ਤੋੜਨ ਦੇ ਦੋ ਗੱਲਾਂ ਨੇ।
ਹੂੰ।
ਦੇਖੋ, ਸੁਖਬੀਰ ਬਾਦਲ ਜੋ ਮਰਜ਼ੀ ਕਹੀ ਜਾਵੇ, ਉਹ ਤਾਂ ਭਾਜਪਾ ਦੀ ਰਨ ਆ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦੀ ਹਮਾਇਤ ਕਰਦਾ, ਜਿਹਨੇ ਜੰਮੂ ਕਸ਼ਮੀਰ ਤੋੜਨ ਦੀ ਹਮਾਇਤ ਕੀਤੀ, ਜਿਹਨੇ ਕਿਸੇ ਵੀ ਨੀਤੀ ਪਾਲਿਸੀ ਦਾ ਵਿਰੋਧ ਨਹੀਂ ਕੀਤਾ ਭਾਜਪਾ ਦਾ, ਉਹਦਾ ਰੌਲਾ ਕੀ ਹੈ?
ਹੂੰ। ਜੀ। ਹੂੰ।
ਨਵਾਂ ਅਕਾਲੀ ਦਲ ਆ ਇਹ ਸੁਖਬੀਰ ਬਾਦਲ ਨਾਲੋਂ ਭਾਜਪਾ ਪ੍ਰਤੀ, ਕੇਂਦਰ ਸਰਕਾਰ ਪ੍ਰਤੀ ਵੱਖਰਾ ਵਰਤਾਂਤ ਕੀ ਸਿਰਜ ਰਿਹਾ। ਮੈਂ ਲਿਖਿਆ ਅੱਜ ਨਿੱਜੀ ਤੌਰ ਤੇ ਕਿਸੇ ਨੂੰ ਸੁਨੇਹਾ ਦਿੱਤਾ, ਮੈਂ ਤੁਸੀਂ ਨਾ ਫਸ ਰਹੇ ਹੋ, ਤੁਸੀਂ ਦੋ ਗੱਲਾਂ ਕਰ ਦਿਓ, ਜੰਮੂ ਕਸ਼ਮੀਰ ਨੂੰ ਪੂਰਨ ਰਾਜ ਦਾ ਦਰਜਾ ਦੇਵੋ, ਨੰਬਰ ਦੋ one nation one election theory ਹੈ ਜਮਹੂਰੀਅਤ ਤੇ ਫੈਡਰਲਿਜ਼ਮ ਦੇ ਵਿਰੋਧੀ ਆ।
ਹੂੰ।
ਮੈਂ ਸਾਰੇ ਪ੍ਰਚਾਰ ਦੀ ਫੂਕ ਨਿਕਲ ਗਈ।
ਕੀ ਕਹਿੰਦੇ?